ਨਸ਼ਾ ਜਿੰਨਾ ਮਰਜ਼ੀ ਪੁਰਾਣਾ ਹੋਵੇ, ਚਾਹੇ ਉਹ 50 ਸਾਲ ਤੋਂ ਨਸ਼ਾ ਕਰ ਰਿਹਾ ਹੋਵੇ। ਦੇਖੋ, ਬੇਸਿਕ ਕੀ ਹੈ, ਬੰਦੇ ਦੀ ਜੜ ਕੀ ਹੈ? ਜੜ ਉਹਦੀ ਤੋੜ ਹੀ ਹੈ। ਪਹਿਲਾਂ ਬੰਦਾ ਸ਼ੌਂਕ ਨਾਲ ਕਰਦਾ, ਫਿਰ ਉਹਦੀ ਉਹ ਜ਼ਰੂਰਤ ਬਣ ਜਾਂਦੀ ਹੈ, ਫਿਰ ਉਹਦੀ ਉਹ ਮਜਬੂਰੀ ਬਣ ਜਾਂਦੀ ਹੈ। ਜਿਹੜੀ ਉਹਦੀ ਮਜਬੂਰੀ ਕਿਉਂ ਬਣ ਗਈ? ਕਿਉਂਕਿ ਹੁਣ ਉਹ ਨਸ਼ਾ ਛੱਡਣਾ ਚਾਹੁੰਦਾ ਪਰ ਸਰੀਰ ਨਹੀਂ ਛੱਡਣ ਦੇ ਰਿਹਾ, ਸਰੀਰ ਤੰਗ ਹੁੰਦਾ। ਮਤਲਬ ਜਦੋਂ ਸਰੀਰ ਤੰਗ ਇੰਨਾ ਕੁ ਜ਼ਿਆਦਾ ਹੋ ਜਾਂਦਾ, ਮਤਲਬ ਇੱਕ ਬੰਦੇ ਦਾ ਸਿਰ ਪੇਨ ਆ, ਉਹ ਵੀ ਪਤਾ ਵੀ ਮੇਰਾ ਦਰਦ ਹੋ ਰਿਹਾ, ਉਹ ਬੈੱਡ ਤੇ ਪਿਆ ਰਹੂਗਾ, ਪਰ ਇਹ ਤਾਂ ਟੱਕਰਾਂ ਮਾਰਨ ਵਾਲਾ ਕੰਮ ਹੋ ਜਾਂਦਾ ਇਹਨਾਂ ਦਾ ਤਾਂ, ਇਹਨਾਂ ਨੂੰ ਤਾਂ ਚਿੜਚਿੜਾਪਨ ਵੀ ਵੱਧ ਜਾਂਦਾ, ਮਤਲਬ ਗੁੱਸਾ ਆਉਣ ਲੱਗ ਜਾਂਦਾ। ਤਾਂ ਅਸੀਂ ਪਹਿਲੀ ਜਿਹੜੀ ਜੜ ਹੈ ਉਹ ਉਹਦੀ ਕੰਪਲਿਕੇਸ਼ਨ, ਉਹਦੀ ਤੋੜ, ਉਹਨੂੰ ਖਤਮ ਕਰਦੇ ਹਾਂ। ਉਹ ਪਹਿਲੇ ਦਿਨ ਤੋਂ ਹੀ ਖਤਮ ਕਰ ਦਿੰਦੇ ਹਾਂ ਆਪਾਂ। ਪਹਿਲੀ ਡੋਜ਼ ਜਦੋਂ ਆਪਣੀ ਸਰੀਰ ਦੇ ਅੰਦਰ ਚਲੀ ਗਈ, ਅੱਧੇ ਘੰਟੇ ਦੇ ਵਿੱਚ ਉਹਦੀ ਤੋੜ ਖਤਮ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਉਹਦਾ ਨਸ਼ਾ ਕਰਨ ਨੂੰ ਦਿਲ ਨਹੀਂ ਕਰਨਾ ਹੈਗਾ। ਤੇ ਉਹ ਕਿੰਨੇ ਮਰਜ਼ੀ ਪੁਰਾਣਾ ਹੋਵੇ, ਚਾਹੇ 20 ਸਾਲ, 30 ਸਾਲ, 40 ਸਾਲ, ਜਿੰਨੇ ਮਰਜ਼ੀ ਟਾਈਮ ਤੋਂ ਕਰਦਾ ਹੋਵੇ। ਸਾਡੇ ਕੋਲ ਇਹੋ ਜਿਹੇ ਵੀ ਆਏ ਨੇ ਜੋ 70-70 ਸਾਲ ਦੇ ਬਜ਼ੁਰਗ ਵੀ ਆਏ ਨੇ, ਜਿਹੜੇ ਕਹਿੰਦੇ ਅਸੀਂ 40 ਸਾਲ ਤੋਂ ਭੁੱਕੀ ਖਾ ਰਹੇ ਹਾਂ। ਤਾਂ ਆਪਾਂ ਉਹਨਾਂ ਦਾ ਪਹਿਲੇ ਦਿਨ ਤੋਂ ਰਿਜ਼ਲਟ ਲਿਆ ਔਰ ਪਹਿਲੇ ਦਿਨ ਤੋਂ ਰਿਜ਼ਲਟ ਲੈ ਕੇ ਈਵਨ ਕਿ ਜਿਹੜੇ 40 ਸਾਲ ਤੋਂ ਨਸ਼ਾ ਕਰਨੇ, ਕਈ ਵਾਰ ਹੈਰਾਨ ਹੁੰਦੇ ਅਸੀਂ, ਉਹ 15 ਦਿਨ ਚ ਹੀ ਕਹਿੰਦੇ ਬਾਈ ਜੀ ਅਸੀਂ ਜਮਾਂ ਠੀਕ ਹੋ ਗਏ, ਸਾਡੇ ਕੋਲ ਇੱਕ ਅੱਧਾ ਡੱਬਾ ਵਾਪਸ ਕਰ ਜਾਂਦੇ ਨੇ, ਸਾਰਾ ਦਵਾਈ ਬਚੀ ਪਈ ਹੈ ਲੈ ਲਓ, ਵੀ ਮੈਂ ਬਿਲਕੁਲ ਠੀਕ ਹਾਂ। ਬੜਾ ਧੰਨਵਾਦ ਕਰਕੇ ਜਾਂਦੇ ਨੇ ਔਰ ਸਾਨੂੰ ਅਸੀਂ ਮਤਲਬ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਅਸੀਂ ਇੱਕ ਜਰੀਆ ਬਣੇ ਹੋਏ ਹਾਂ ਉਹਨਾਂ ਲੋਕਾਂ ਦਾ ਤੇ ਸਾਨੂੰ ਉਹ ਮੌਕਾ ਮਿਲਿਆ ਹੋਇਆ।